ਨਹੀਂ, ਸਾਡੀ ਗੱਲਬਾਤ ਨਹੀਂ ਹੋਈ, ਸਾਨੂੰ ਤੇ ਵੀਡੀਓ ਤੋਂ ਹੀ ਪਤਾ ਲੱਗਾ। ਖਾਰਾ ਸਾਹਿਬ ਨੇ ਪਹਿਲਾਂ ਵੀਡੀਓ ਪਾਈ ਸੀ ਤੇ ਉਹ 'ਚੋਂ ਸਾਨੂੰ ਪਤਾ ਲੱਗਾ ਕਿ ਭਾਈ ਸਾਹਿਬ ਹੁਣੀ ਕੱਲ੍ਹ ਦੇ ਭੁੱਖ ਹੜਤਾਲ ਤੇ ਆ। ਤੇ ਉੱਦਾਂ ਇਹਨਾਂ ਦੱਸਿਆ ਕਿ ਜਦੋਂ ਭਾਈ ਸਾਹਿਬ ਮਤਲਬ ਮੁਲਾਕਾਤ ਤੇ ਕੱਲ੍ਹ ਚੱਲੇ ਸੀ ਤੇ ਉੱਥੇ 4-5 ਇਲੈਕਟ੍ਰੀਸ਼ਨ ਵਾਲੇ ਆਏ ਤੇ ਉਹਨਾਂ ਕੋਲ ਬਹੁਤ ਸਮਾਨ ਸੀ ਕਾਫੀ। ਤੇ ਭਾਈ ਸਾਹਿਬ ਨੇ ਪੁੱਛਿਆ ਵੀ ਤੁਸੀਂ ਕਿੱਧਰ ਆਏ ਜੇ? ਤੇ ਉਹਨਾਂ ਕਿਹਾ ਅਸੀਂ ਲਾਈਟ ਬਦਲਣ ਆਏ ਆ। ਤੇ ਭਾਈ ਸਾਹਿਬ ਨੇ ਕਿਹਾ ਲਾਈਟ ਤੇ ਇੱਕ ਜਣਾ ਬਦਲ ਸਕਦਾ, ਤੇ ਇਹ ਨਹੀਂ। ਤੇ ਉਹ ਮੁਲਾਕਾਤ ਤੇ ਚਲੇ ਗਏ। ਜਦੋਂ ਮੁਲਾਕਾਤ ਤੋਂ ਵਾਪਸ ਆਏ ਆ, ਉਦੋਂ ਉਹਨਾਂ ਨੂੰ ਮਤਲਬ ਸ਼ੱਕ ਮਹਿਸੂਸ ਹੋਇਆ ਤੇ ਉਹਨਾਂ ਆਪਣੇ ਕਮਰੇ ਦਾ ਵੇਖਿਆ ਤੇ ਉਹਨਾਂ ਨੂੰ ਰਿਕਾਰਡਿੰਗ ਵਾਲਾ ਕੈਮਰਾ ਮਿਲਿਆ ਵਾ। ਤੇ ਫਿਰ ਉਹਨਾਂ ਬਾਥਰੂਮ ਚੈੱਕ ਕੀਤਾ, ਬਾਥਰੂਮ 'ਚ ਵੀ ਉਹਨਾਂ ਨੂੰ ਕੈਮਰਾ ਮਿਲਿਆ। ਤੇ ਹੁਣ ਇਹ ਖਬਰਾਂ ਦੇਈ ਜਾਣ ਡੇ ਕਿ ਉੱਥੋਂ ਭਾਈ ਸਾਹਿਬ ਦੇ ਅੰਦਰੋਂ ਇੰਨਾ ਕੁਝ ਮਿਲ ਗਿਆ, ਮੋਬਾਈਲ ਮਿਲ ਗਿਆ, ਕੈਮਰਾ ਮਿਲ ਗਿਆ, ਪੈਨ ਡਰਾਈਵ ਮਿਲ ਗਈ। ਜਦੋਂ ਅਸੀਂ ਮੁਲਾਕਾਤ ਕਰਨ ਜਾਂਦੇ ਹਾਂ ਤੇ ਸਾਡੀ ਪੂਰੀ ਤਲਾਸ਼ੀ ਲੈ ਕੇ ਅੰਦਰ ਜਾਣ ਦਿੰਦੇ, ਸਾਡੇ ਪਰਸ ਵੀ ਬਾਹਰ ਰਖਾਉਂਦੇ ਆ। ਤੇ ਇਹ ਕੈਮਰੇ ਕਿਹਨੇ ਦਿੱਤੇ ਉਹਨਾਂ ਨੂੰ, ਕਿਹਨੇ ਦਿੱਤੇ ਫੋਨ ਇਹਨਾਂ ਨੂੰ? ਇਹਨਾਂ ਪ੍ਰਸ਼ਾਸਨ ਨੇ ਦਿੱਤੇ ਹੋਣਗੇ, ਜਿਹੜੇ ਇਹਨਾਂ ਨੇ ਫੜੇ ਇਹਨਾਂ ਨੇ ਦਿੱਤੇ ਹੋਣਗੇ ਤੇ ਇਹਨਾਂ ਫੜੇ। ਉੱਥੇ ਤੇ ਸੂਈ ਨਹੀਂ ਅੰਦਰ ਜਾਣ ਦਿੰਦੇ, ਖਾਲੀ ਅਸੀਂ ਕੁਛ ਸਮਾਨ ਦਿੰਦੇ, ਉਹ ਵੀ ਚੈੱਕ ਕਰਕੇ ਬਾਅਦ ਚ ਸਾਡੇ ਤੋਂ ਪਹੁੰਚਾਉਂਦੇ ਆ। ਇਹ ਹੁਣ ਮਤਲਬ NSA ਖਤਮ ਹੋਣ ਵਾਲੀ, ਇਹ ਹੁਣ ਬਹਾਨਾ ਬਣਾਉਂਦੀ ਚਾਹੁੰਦੀ ਸਰਕਾਰ। ਤੇ ਸਰਕਾਰ ਨੂੰ ਸਾਡੀ ਇੱਕ ਖਾਸ ਤੌਰ ਤੇ ਅਪੀਲ ਆ ਵੀ ਜੇ ਤੇ ਇੱਕ ਦੋ ਦਿਨ ਚ ਇਹਨਾਂ ਨੇ ਨਹੀਂ ਫੈਸਲਾ ਕੀਤਾ ਤਾਂ ਅਸੀਂ ਸਾਰੇ ਇੱਥੇ ਵੀ ਸੜਕਾਂ ਰੋਕ ਕੇ ਭੁੱਖ ਹੜਤਾਲ ਤੇ ਬਵਾਂਗੇ।
ਹੁਣ ਭਾਈ ਸਾਹਿਬ ਵੀ ਭੁੱਖ ਹੜਤਾਲ ਤੇ ਬੈਠੇ ਆ, ਕੋਈ ਅੱਜ ਗੱਲਬਾਤ ਹੋਣੀ ਸੀ ਤੁਹਾਡੀ, ਜਿਵੇਂ ਉੱਥੇ ਗੱਲਬਾਤ ਹੁੰਦੀ ਹੈਗੀ ਹੈ, ਫੋਨ ਤੇ ਗੱਲਬਾਤ ਕਰਾਉਂਦੇ ਆ ਤੁਹਾਡੀ, ਅੱਜ ਗੱਲਬਾਤ ਕਰਾਈ ਹੈ ਪਰਿਵਾਰ ਨਾਲ?
ਹਾਂ, ਅੱਜ ਨਹੀਂ ਕਰਵਾਈ ਆ, ਸ਼ਨੀਵਾਰ ਸਾਡੇ ਨਾਲ ਫੋਨ ਤੇ ਗੱਲਬਾਤ ਹੁੰਦੀ, ਅੱਜ ਨਹੀਂ ਹੋਈ। ਉਹ ਕੱਲ੍ਹ ਦੇ ਹੀ ਭੁੱਖ ਹੜਤਾਲ ਤੇ ਬੈਠੇ, ਉਹਨਾਂ ਦੀ ਸਿੰਘਣੀ ਵੀ ਭੁੱਖ ਹੜਤਾਲ ਤੇ ਬੈਠੀ ਬਹਿ ਗਈ ਆ ਤੇ ਕੱਲ੍ਹ ਦੇ ਉਹ ਵੀ ਭੁੱਖ ਹੜਤਾਲ ਤੇ ਹੀ ਆ।
ਤੇ ਹੁਣ ਤੁਹਾਡਾ ਕੀ ਐਕਸ਼ਨ ਰਹਿਣ ਵਾਲਾ ਅਗਲਾ ਜੀ?
ਸਾਡਾ ਐਕਸ਼ਨ ਇਹ ਹੀ ਆ ਕਿ ਸਰਕਾਰ ਹੁਣ ਨਜਾਇਜ਼ ਧੱਕਾ ਕਰਨ ਡਈ, ਜਲੀਲ ਕਰਨ ਡਈ ਆ। ਹੁਣ NSA ਖਤਮ ਹੋਣ ਵਾਲੀ ਆ ਤੇ ਹੁਣ ਕਈ ਬਹਾਨੇ ਬਣਾ ਕੇ ਤੇ ਇਹਨਾਂ ਨੂੰ ਹੋਰ ਦਬਾਉਣਾ ਚਾਹੁੰਦੀ ਆ। ਤੇ ਇਹ ਸਰਕਾਰ ਨੂੰ ਸਾਡੀ ਅਪੀਲ ਆ ਵੀ ਇਦਾਂ ਨਾ ਧੱਕਾ ਕਰੇ।
ਕਿ ਉਹਨਾਂ ਕੋਲ, ਜਿਵੇਂ ਉਹ ਕਹਿੰਦੇ ਸੀ ਉਹਨਾਂ ਕੋਲ ਫੋਨ ਹੈਗੇ ਆ, ਕਦੇ ਤੁਹਾਨੂੰ ਕਾਲ ਆਈ ਸੀ ਕੋਈ ਲੱਗਿਆ ਇਸ ਤਰ੍ਹਾਂ?
ਨਾ, ਕਦੀ ਨੀ ਸਾਨੂੰ ਕਾਲ ਨਹੀਂ ਆਈ। ਰਿਕਾਰਡਿੰਗ ਵਾਲੇ ਫੋਨ ਤੋਂ ਹੀ ਕਾਲ ਆਉਂਦੀ, ਜਿਹੜਾ ਉਹਨਾਂ ਦਾ ਸੋਮਵਾਰ ਤੇ ਸ਼ਨੀਵਾਰ ਕਰਵਾਉਂਦੇ ਆ।
ਫਿਰ ਇਹਦਾ ਮਤਲਬ ਕੀ, ਤੁਹਾਨੂੰ ਕੀ ਲੱਗਦਾ ਸਾਰੀ ਸਾਜ਼ਿਸ਼ ਕੀਤੀ ਗਈ?
ਇਹ ਸਾਰੀ ਸਾਜ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਇਹਨਾਂ ਨੂੰ ਪਤਾ ਵੀ ਹੁਣ NSA ਖਤਮ ਹੋਣ ਵਾਲੀ ਹੈ ਤੇ ਕੋਈ ਨਾ ਕੋਈ ਬਹਾਨਾ ਬਣਾਉਣਾ ਚਾਹੁੰਦੇ ਆ। ਹੋਰ ਉਹਨਾਂ ਦੇ ਕੋਲ ਸਾਨੂੰ ਕਦੀ ਕੋਈ ਕਾਲ ਹੀ ਨਹੀਂ ਆਈ। ਇਹ ਸੂਈ ਤੱਕ ਨਹੀਂ ਅੰਦਰ ਜਾਣ ਦਿੰਦੇ। ਜਦੋਂ ਅਸੀਂ ਜਾਂਦੇ ਸਾਡੀਆਂ ਜੇਬਾਂ ਫੋਲਦੇ, ਪੂਰੀ ਸਾਡੀ ਤਲਾਸ਼ੀ ਕਰਕੇ ਅੰਦਰ ਲੰਘਾਉਂਦੇ ਤੇ ਫੋਨ ਫਿਰ ਪ੍ਰਸ਼ਾਸਨ ਨੇ ਦਿੱਤੇ। ਇਹ ਆਪ ਸਾਰਾ ਸਮਾਨ ਰੱਖ ਕੇ ਤੇ ਉੱਥੇ ਨਜਾਇਜ਼ ਹੁਣ ਇਹਨਾਂ ਨੂੰ ਮਤਲਬ ਖਰਾਬ ਕਰਨ ਡਏ ਆ।